ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜ੍ਹੇ ਹਾਂ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਨੱਤ ਰੋਡ ਦੇ ਉੱਤੇ ਡਾਕਟਰ ਪ੍ਰਸ਼ੋਤਮ ਸਿੰਘ ਹਸਪੀਟਲ ਦੇ ਵਿੱਚ। ਤੇ ਹਸਪੀਟਲ ਦੇ ਵਿੱਚ ਦੱਸ ਦਈਏ ਵੀ ਜਿਹੜੇ ਬਵਾਸੀਰ ਦੇ ਮਰੀਜ਼ ਆ, ਉਹਨਾਂ ਲਈ ਸੇਵਾ ਦਾ ਕੰਮ ਕੀਤਾ। ਸਤੰਬਰ ਮਹੀਨੇ ਦੇ ਵਿੱਚ ਕੈਂਪ ਲੱਗ ਰਿਹਾ। ਕੈਂਪ ਦੇ ਵਿੱਚ ਜਿਹੜੀ ਤਕਨੀਕ ਹੋਊਗੀ, ਵਿਧੀ ਹੋਊਗੀ ਆਪਰੇਸ਼ਨ ਦੀ, ਉਹ ਭਾਰਤ ਦੀ ਜਿਹੜੀ ਸਫਲ ਵਿਧੀ ਆ, ਉਹਦੇ ਨਾਲ ਆਪਰੇਸ਼ਨ ਕੀਤੇ ਜਾਣਗੇ। ਡਾਕਟਰ ਸਾਹਿਬ ਦਾ ਸੁਭਾਅ ਇੰਨਾ ਕੁ ਨਿੱਘਾ, ਤੁਸੀਂ ਇੱਕ ਵਾਰ ਆਓਗੇ ਤਾਂ ਤੁਹਾਨੂੰ ਪਰਿਵਾਰ ਦਾ ਮੈਂਬਰ ਲੱਗੂਗਾ। ਦੱਸ ਦਈਏ, ਆਪਰੇਸ਼ਨ ਤੋਂ ਬਾਅਦ 2 ਘੰਟੇ ਬਾਅਦ ਛੁੱਟੀ ਹੋ ਜਾਣੀ ਆ। ਬਿਨਾਂ ਤਕਲੀਫ, ਬਿਨਾਂ ਚੀਰ ਫਾੜ ਤੋਂ ਆਪਰੇਸ਼ਨ ਹੋਣਗੇ। ਸਤੰਬਰ ਮਹੀਨਾ ਨੋਟ ਕਰ ਲਿਓ ਤੇ ਆਪਦੇ ਸਾਰੇ ਯਾਰਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ ਜਿਹੜੇ ਕੋਈ ਬਵਾਸੀਰ ਤੋਂ ਪੀੜਤ ਆ। ਬਾਕੀ ਕਰਦੇ ਹਾਂ ਡਾਕਟਰ ਸਾਹਿਬ ਨਾਲ ਗੱਲਬਾਤ ਜੀ।
ਤੇ ਜਿਵੇਂ ਅੱਜ ਮਤਲਬ ਵੀ ਆਪਰੇਸ਼ਨ ਕਰਾਇਆ, ਕੱਲ੍ਹ ਨੂੰ ਆਪਣਾ ਜੌਬ ਤੇ ਵੀ ਜਾ ਸਕਦਾ ਬੰਦਾ।
ਕੱਲ੍ਹ ਨੂੰ ਜਾਓ ਤੇ ਮਤਲਬ ਕੋਈ ਪਰਹੇਜ਼ ਵਾਲੀ ਆਪਾਂ ਗੱਲ ਨਹੀਂ ਕਹਿ ਸਕਦੇ।
ਪਰਹੇਜ਼ ਵਾਲੀ ਕੋਈ ਜ਼ਿਆਦਾ ਗੱਲ ਨਹੀਂ ਦੇਖੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਦੱਸਦਾ ਜੀ ਪਹਿਲਾਂ, ਇਹ ਨੇ ਹੈਗੇ ਸਾਡੇ ਡਾਕਟਰ ਪ੍ਰਸ਼ੋਤਮ ਸਿੰਘ ਜੀ, ਜਿਨ੍ਹਾਂ ਦਾ ਹਸਪੀਟਲ ਤਲਵੰਡੀ ਸਾਬੋ ਦੇ ਨੱਤ ਰੋਡ ਦੇ ਉੱਪਰ। ਆਪਾਂ ਡਾਕਟਰ ਸਾਹਿਬ ਬਾਰੇ ਗੱਲਬਾਤ ਕਰਦੇ ਹਾਂ ਵੀ ਡਾਕਟਰ ਸਾਹਿਬ ਆਪਦੇ ਕਿੱਤੇ ਦੇ ਵਿੱਚ ਤਾਂ ਪਰਫੈਕਟ ਹੈਗੇ ਆ, ਉਸ ਤੋਂ ਹਟ ਕੇ ਇਨਸਾਨ ਦੀ ਗੱਲ ਕਰੀਏ, ਇਨਸਾਨ ਬਹੁਤ ਵਧੀਆ। ਜੇ ਤੁਸੀਂ ਇੱਕ ਵਾਰ ਮਿਲੋਗੇ ਤਾਂ ਤੁਹਾਨੂੰ ਪਰਿਵਾਰਕ ਮੈਂਬਰ ਇੱਕ ਵਾਰ 'ਚ ਹੀ ਲੱਗਣ ਲੱਗ ਜਾਂਦਾ ਵੀ ਬਹੁਤ ਟਾਈਮ ਦੇ ਆਪਾਂ ਜਾਣਦੇ ਆ। ਤਾਂ ਦੂਜੀ ਗੱਲ ਠੇਠ ਸ਼ਬਦਾਂ ਵਿੱਚ ਕਹਿ ਦਈਏ, ਜਿਹੜੇ ਵੀ ਇਹਨਾਂ ਕੋਲੇ ਪੇਸ਼ੈਂਟ ਆਉਂਦੇ ਆ, ਗਲਤ ਗਾਈਡ ਨਹੀਂ ਕਰਦੇ। ਮਤਲਬ ਪੰਜਾਬੀ ਦੇ ਵਿੱਚ ਕਹਿ ਦਈਏ ਤਾਂ ਜਿਵੇਂ ਵੱਢਿਆ ਜਾਂਦਾ ਜਾਣ, ਗਲਤ ਗਾਈਡ ਕਰਕੇ ਵੀ ਆਹ ਹੋ ਜੂ, ਤੇਰਾ ਆਹ ਹੋ ਜੂ, ਉਹ ਚੀਜ਼ ਨਹੀਂ ਹੈਗੀ। ਤਾਂ ਡਾਕਟਰ ਸਾਹਿਬ, ਆਪਾਂ ਸ਼ੁਰੂ ਕਰਦੇ ਹਾਂ ਵੀ ਕੈਂਪ ਬਾਰੇ ਗੱਲਬਾਤ ਕਰਦੇ ਹਾਂ ਵੀ ਆਪਣਾ ਕੈਂਪ ਕਦੋਂ ਤੋਂ ਸਟਾਰਟ ਹੋਣਾ ਤੇ ਕਿੰਨੇ ਟਾਈਮ ਤੱਕ ਰਹਿਣਾ ਜੀ ਇਹ?
ਸਰ, ਆਪਣੇ ਹਸਪੀਟਲ ਦੇ ਵਿੱਚ ਬਵਾਸੀਰ ਕੈਂਪ ਲੱਗਣ ਜਾ ਰਿਹਾ।
ਜੀ।
1 ਸਤੰਬਰ ਤੋਂ ਸਟਾਰਟ ਹੋਊਗਾ ਸਰ ਇਹ ਤੇ ਪੂਰਾ ਇੱਕ ਮਹੀਨਾ ਰਹੂਗਾ।
ਜੀ। ਇੱਕ ਮਹੀਨਾ ਰਹੂਗਾ ਜੀ।
ਹਾਂਜੀ, ਹਾਂਜੀ।
ਇਹਦੇ ਵਿੱਚ ਕੀ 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 ਆਪਰੇਸ਼ਨ ਹੋਣਗੇ ਜਾਂ ਚੈੱਕਅਪ ਹੋਣਾ ਜੀ?
ਇਹਦੇ ਵਿੱਚ ਸਰ ਬਵਾਸੀਰ ਦੇ ਰਿਲੇਟਡ ਜਿੰਨੀਆਂ ਵੀ ਡਿਜ਼ੀਜ਼ ਹੈ, ਜਿਵੇਂ ਫਿਸ਼ਰ ਹੋ ਗਿਆ ਜਾਂ ਮਤਲਬ ਵਿਆਈ ਹੋ ਗਈ, ਭਗੰਦਰ ਹੋ ਗਿਆ, ਇਹ ਸਾਰਿਆਂ ਦਾ ਹੀ ਮਤਲਬ ਇਲਾਜ ਕੀਤਾ ਜਾਊਗਾ।
ਜੀ। ਜੀ।
ਹਾਂ।
ਤੇ ਇਹਦੇ ਵਿੱਚ ਸਰ ਵੀ ਐਂ ਛੁੱਟੀ ਦਾ ਕੀ ਹੋਊਗਾ ਪ੍ਰੋਸੈਸ ਜਿਹੜਾ?
ਛੁੱਟੀ ਦਾ ਸਰ ਆਪਰੇਸ਼ਨ ਤੋਂ ਬਾਅਦ 2 ਘੰਟਿਆਂ ਬਾਅਦ ਹਾਰਡਲੀ ਅਸੀਂ ਛੁੱਟੀ ਕਰ ਦਿੰਦੇ ਹਾਂ।
ਜੀ।
ਹਾਂਜੀ, ਹਾਂਜੀ।
ਮਤਲਬ ਚੀਰ ਫਾੜ ਦਾ ਜਾਂ ਵਿਧੀ ਕਿਹੜੀ ਹੋਊਗੀ ਇਹਦੀ ਕੋਈ?
ਵਿਧੀ ਸਰ, ਆਪਣੇ ਕੋਲੇ ਵਿਧੀਆਂ ਤਾਂ ਦੇਖੋ ਸਾਰੀਆਂ ਹੀ ਹੈਗੀਆਂ।
ਜੀ।
ਠੀਕ ਹੈ, ਆਪਣੇ ਕੋਲੇ ਠੰਡੀ ਗੈਸ ਨਾਲ ਜਿਹੜਾ ਆਪਾਂ ਕਰਦੇ ਹਾਂ, ਜਿਹਨੂੰ ਕ੍ਰਾਇਓ ਮਤਲਬ ਸਰਜਰੀ ਕਹਿੰਦੇ ਆ, ਉਹ ਵੀ ਆਪਣੇ ਕੋਲੇ ਹੈਗੀ ਹੈ। IRC ਵੀ ਹੈਗੀ, ਰੇਡੀਏਸ਼ਨਸ ਹੁੰਦੀਆਂ ਇਹ।
ਜੀ ਜੀ।
ਤੇ ਬਾਕੀ ਆਪਣੇ ਕੋਲੇ ਜਿਹੜੀ ਮੇਨ ਟੈਕਨੋਲੋਜੀ ਆ, ਉਹ ਹੈਗੀ ਲੇਜ਼ਰ।
ਲੇਜ਼ਰ।
ਲੇਜ਼ਰ ਇਹ ਮਤਲਬ ਕਿਉਂ ਹੈ? ਕਿਉਂਕਿ ਲੇਜ਼ਰ ਇੱਕ ਇਹੋ ਜਿਹੀ ਟੈਕਨੋਲੋਜੀ ਹੈ, ਜਦੋਂ ਆਪਾਂ ਵੀ ਆਪਰੇਸ਼ਨ ਕਰ ਦਈਏ ਤਾਂ ਨਾ ਤਾਂ ਉਹਦਾ ਕੋਈ ਚੀਰਾ ਲੱਗਦਾ, ਨਾ ਕੋਈ ਟਾਂਕਾ ਲੱਗਦਾ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਗਿਆ।
ਜੀ। ਜੀ ਜੀ।
ਤੇ ਜਿਵੇਂ ਅੱਜ ਮਤਲਬ ਵੀ ਆਪਰੇਸ਼ਨ ਕਰਾਇਆ, ਕੱਲ੍ਹ ਨੂੰ ਆਪਣਾ ਜੌਬ ਤੇ ਵੀ ਜਾ ਸਕਦਾ ਬੰਦਾ।
ਕੱਲ੍ਹ ਨੂੰ ਜਾਓ ਤੇ ਮਤਲਬ ਕੋਈ ਪਰਹੇਜ਼ ਵਾਲੀ ਆਪਾਂ ਗੱਲ ਨਹੀਂ ਕਹਿ ਸਕਦੇ।
ਪਰਹੇਜ਼ ਵਾਲੀ ਕੋਈ ਜ਼ਿਆਦਾ ਗੱਲ ਨਹੀਂ ਦੇਖੋ, ਖਾਣ ਪੀਣ ਦਾ ਤਾਂ ਪਰਹੇਜ਼ ਦੇਖੋ ਹੁੰਦਾ ਹੀ ਹੁੰਦਾ।
ਜੀ ਜੀ।
ਤੇ ਵੀ ਇਸ ਤਰ੍ਹਾਂ ਦਾ ਕੋਈ ਪਰਹੇਜ਼ ਨਹੀਂ ਵੀ ਤੁਹਾਨੂੰ ਸੀਟਿੰਗ ਜ਼ਿਆਦਾ ਟਾਈਮ ਰੱਖਣੀ ਪਊਗੀ, ਜਿਵੇਂ ਪਹਿਲਾਂ ਹੁੰਦੇ ਸੀ ਆਪਰੇਸ਼ਨ ਜਿਹੜੇ ਹੱਥ ਨਾਲ ਕਰਦੇ ਸੀ, ਵੀ ਉਹਦਾ ਕੀ ਹੈ ਕਿ 10 ਤੋਂ 12 ਦਿਨ ਮਤਲਬ ਪਰਹੇਜ਼ ਰਹਿਣਾ ਤੇ ਮਤਲਬ ਕਿ ਉਹ ਹੁੰਦਾ ਸੀ, ਪਰਹੇਜ਼ ਰੱਖਣਾ ਪੈਂਦਾ ਸੀਗਾ, ਠੀਕ ਹੈ, ਬੈੱਡ ਮਤਲਬ ਕਿ ਰਿਡਨ ਹੋ ਜਾਂਦਾ ਪੇਸ਼ੈਂਟ, ਤੇ ਉਹ ਹੁਣ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
ਜੀ। ਜੀ। ਜੀ ਸਰ, ਇੱਕ ਦੱਸ ਦਈਏ ਵੀ ਜਿਹੜੇ ਆਪਣੇ ਲੋਕਲ ਏਰੀਏ ਦੇ ਆ, ਉਹ ਤਾਂ ਤੁਹਾਡੇ ਕੋਲੇ ਆ ਜਾਣਗੇ, 2 ਘੰਟੇ ਬਾਅਦ ਛੁੱਟੀ ਕਰ ਲਓ। ਜਿਹੜੇ ਕੋਈ ਦੂਰ ਦੇ ਪੇਸ਼ੈਂਟ ਹੋਣੇ ਆ, ਤਾਂ ਉਹਨਾਂ ਲਈ ਇੱਥੇ ਰਹਿਣ ਸਹਿਣ ਦਾ ਕੋਈ ਪ੍ਰਬੰਧ?
ਉਹਨਾਂ ਦੇ ਰਹਿਣ ਸਹਿਣ ਦਾ ਹੈਗਾ ਜੀ ਇੱਥੇ ਪ੍ਰਬੰਧ, ਬੈੱਡ ਹੈਗੇ ਆ ਹਸਪੀਟਲ ਦੇ ਵਿੱਚ। ਠੀਕ ਹੈ, ਬਾਕੀ ਜਿਹੜਾ ਕੋਈ ਦੂਰ ਦਾ ਹੈਗਾ ਪੇਸ਼ੈਂਟ, ਉਹ ਆਪਣੇ ਨਾਲ ਇੱਕ ਵਾਰੀ ਫੋਨ ਜਿਹੜੇ ਦਿੱਤੇ ਹੋਏ ਆ ਇਹ ਸਕਰੀਨ ਤੇ, ਉਹਨਾਂ ਨਾਲ ਸਾਡੇ ਨਾਲ ਇੱਕ ਵਾਰੀ ਸੰਪਰਕ ਕਰ ਸਕਦਾ, ਕਿਉਂਕਿ ਦੂਰੋਂ ਜਦੋਂ ਪੇਸ਼ੈਂਟ ਆਉਂਦਾ ਹੈ ਤਾਂ ਉਹਨਾਂ ਦਾ ਥੋੜ੍ਹਾ ਜਿਹਾ ਰਹਿਣ ਸਹਿਣ ਦਾ ਵੀ ਔਖਾ ਹੋ ਜਾਂਦਾ, ਕਿਉਂਕਿ ਪੇਸ਼ੈਂਟ ਤਾਂ ਅਸੀਂ ਰੱਖ ਸਕਦੇ ਹਾਂ, ਨਾਲ ਜੋ ਫੈਮਿਲੀ ਮੈਂਬਰ ਹੁੰਦੇ ਆ ਉਹਨਾਂ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਇੱਕ ਵਾਰੀ ਸਾਥੋਂ ਫੋਨ ਨੰਬਰ 'ਤੇ ਅਪੁਆਇੰਟਮੈਂਟ ਜ਼ਰੂਰ ਲੈ ਲੈਣ।
ਹਾਂ, ਮਹੀਨੇ ਦੇ ਵਿੱਚ ਸਰ ਇਹ ਦੱਸੋ ਵੀ ਆਪਣੇ 30 ਦਿਨ ਹੀ ਚੱਲਣ ਜਾਂ ਕੋਈ ਸੰਡੇ ਸ਼ਨੀਵਾਰ ਕੋਈ ਕਲੋਜ਼ਿੰਗ ਦਾ ਟਾਈਮ?
ਨਹੀਂ ਸਰ, ਮਤਲਬ ਕਿ ਆਪਣੇ ਜੇ ਕਹਿੰਦੇ ਵੀ ਪੂਰਾ ਮਹੀਨਾ ਹੀ ਚੱਲੂਗਾ, ਜਿਹਦੇ ਵਿੱਚ ਸੰਡੇ ਅਸੀਂ ਸਿਰਫ 2 ਵਜੇ ਤੱਕ ਹੀ ਦੇਖਾਂਗੇ ਪੇਸ਼ੈਂਟ।
ਪੂਰਾ ਮਹੀਨਾ ਹੀ ਠੀਕ ਹੈ ਜੀ।
ਬਾਕੀ ਹੋਲ ਡੇ।
ਤੇ ਇੱਕ ਆਪਾਂ ਹੋਰ ਗੱਲ ਕਲੀਅਰ ਕਰ ਦਈਏ, ਜਿਹੜੀ ਕੈਂਪ ਦੀ ਫੀਸ ਹੋਊਗੀ ਉਹਦੇ ਵਿੱਚ ਕਿੱਦਾਂ ਰਹੂਗਾ ਜੀ?
ਸਰ, ਮਰੀਜ਼ਾਂ ਦਾ ਚੈੱਕਅਪ ਇਹਦੇ ਵਿੱਚ ਫ੍ਰੀ ਕੀਤਾ ਜਾਊਗਾ। ਪਰ ਜਿਹੜਾ ਵੀ ਆਪਰੇਸ਼ਨ ਹੈ, ਜਿਹੜਾ ਲੇਜ਼ਰ ਦਾ ਆਪਰੇਸ਼ਨ ਆ, ਆਮ ਤੌਰ ਤੇ 20,000 ਦਾ ਹੁੰਦਾ ਹੈ, ਉਹ ਅਸੀਂ ਸਿਰਫ 6,000 ਦੇ ਵਿੱਚ ਕਰ ਰਹੇ ਹਾਂ।
6000 ਦੇ ਵਿੱਚ।
ਹਾਂ, ਜਿਹੜਾ ਕੋਈ ਇਸ ਤੋਂ ਵੀ ਜ਼ਿਆਦਾ ਗਰੀਬ ਹੈ, ਜਿਹੜਾ 6,000 ਵੀ ਨਹੀਂ ਪੇ ਕਰਨਾ, ਮਤਲਬ ਕਿ ਉਹ ਰੱਖਦਾ ਸਮਰੱਥ ਹੁੰਦਾ, ਤਾਂ ਉਹਦੇ ਵਾਸਤੇ ਅਸੀਂ ਹੋਰ ਵੀ ਡਿਸਕਾਊਂਟ ਦੇ ਸਕਦੇ ਹਾਂ।
ਜੀ ਜੀ
ਜਿਹੜਾ ਕੋਈ ਪਿੰਡ ਦਾ ਮੋਹਤਬਾਰ ਬੰਦਾ ਆਊਗਾ ਤਾਂ ਉਹ ਮੈਨੂੰ ਆਖੂਗਾ ਕਿ ਵੀ ਡਾਕਟਰ ਸਾਹਿਬ ਇਹ ਬਹੁਤ ਜ਼ਿਆਦਾ ਗਰੀਬ ਹੈ, ਉਹਨਾਂ ਦਾ ਅਸੀਂ ਫ੍ਰੀ ਵੀ ਕਰ ਦਾਂਗੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਕੈਂਪ ਨੂੰ ਕੈਂਪ ਤਰ੍ਹਾਂ ਹੀ ਟਰੀਟ ਕੀਤਾ ਜਾਊਗਾ।
ਜੀ ਜੀ, ਮਤਲਬ ਜੇ ਕੋਈ ਪਿੰਡ ਦਾ ਮੋਹਤਬਾਰ ਬੰਦਾ ਉਹਨਾਂ ਦੀ ਸ਼ਨਾਖਤ ਕਰਦਾ ਵੀ ਵਾਕਈ ਦੇ ਵਿੱਚ ਗਰੀਬ ਆ, ਤਾਂ ਉਹਨਾਂ ਦਾ ਡਾਕਟਰ ਸਾਹਿਬ ਉਹਨਾਂ ਦੀ ਮੰਨ ਕੇ ਜਿਵੇਂ ਕਹਿਣਗੇ ਤਾਂ ਫ੍ਰੀ ਵੀ ਕਰ ਦੇਣਗੇ।
ਹਾਂਜੀ।
ਠੀਕ ਆ ਜੀ, ਤੇ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਤੇ, ਇਸ ਨੰਬਰ ਤੇ। ਉਸ ਤੋਂ ਬਿਨਾਂ ਜੇ ਆਪਣੇ ਹਸਪੀਟਲ ਦੇ ਵਿੱਚ ਆਮ ਜਿਹੜੀਆਂ ਬੇਸਿਕ ਬਿਮਾਰੀਆਂ ਕਹਿ ਲਈਏ ਤਾਂ ਉਹ ਤਾਂ ਤੁਹਾਡਾ OPD ਚੱਲਦੀ ਰਹਿੰਦੀ ਉਹਨਾਂ ਦੀ?
ਹਾਂਜੀ, ਬੇਸਿਕ ਆਪਣੇ ਹਸਪੀਟਲ ਦੇ ਵਿੱਚ ਮਤਲਬ ਸਾਰੀ ਜਿਵੇਂ ਪੁਆਇਜ਼ਨ ਦੇ ਕੇਸ ਹੋ ਗਏ ਜਾਂ ਕੋਈ ਹੋਰ ਜਿੰਨੀਆਂ ਜਨਰਲ ਬਿਮਾਰੀਆਂ ਦੇ ਕੇਸ ਹੋ ਗਏ, ਸਾਡੇ ਕੋਲੇ ਆਕਸੀਜਨ ਵੀ ਹੈਗੀ ਇੱਥੇ, ਠੀਕ, 24 ਘੰਟੇ ਉਪਲਬਧ ਹੈ। ਬਾਕੀ ਆਪਣੇ ਇੱਥੇ ਡੈਂਟਲ ਡਾਕਟਰ ਵੀ ਹੈਗੇ ਆ, ਡਾਕਟਰ ਮੋਨਿਕਾ, ਠੀਕ ਹੈ, ਕੋਈ ਦੰਦਾਂ ਦਾ ਟਰੀਟਮੈਂਟ ਉਹ ਵੀ ਅਸੀਂ ਇੱਥੇ ਕਰਦੇ ਹਾਂ ਤੇ ਬਹੁਤ ਸਸਤੇ ਰੇਟਾਂ ਤੇ ਕਰਦੇ ਹਾਂ ਆਮ ਨਾਲੋਂ।
ਠੀਕ ਆ ਜੀ, ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਆਪਦੇ ਯਾਰਾਂ ਮਿੱਤਰਾਂ ਤੱਕ, ਮਤਲਬ ਜਿਹੜੇ ਕੋਈ ਪੇਸ਼ੈਂਟ ਆ ਇਸ ਰੋਗ ਤੋਂ ਪੀੜਤ ਆ ਬਵਾਸੀਰ ਤੋਂ, ਕਿਉਂਕਿ ਇਹ ਬਿਮਾਰੀ ਇਹੋ ਜਿਹੀ ਹੁੰਦੀ ਹੈ, ਨਾ ਤਾਂ ਬੰਦਾ ਦੱਸ ਸਕਦਾ, ਲੁਕਾਉਂਦਾ ਗਾ, ਤਾਂ ਥੋੜ੍ਹਾ ਜਿਹਾ ਦੱਸਣ ਤੋਂ ਗੁਰੇਜ਼ ਕਰਦਾ ਗਾ, ਤਾਂ ਤੁਸੀਂ ਜ਼ਰੂਰ ਉਸ ਬੰਦੇ ਤੱਕ ਵੀਡੀਓ ਪਹੁੰਚਦੀ ਕਰਨੀ ਹੈ ਜਿਨ੍ਹਾਂ ਦਾ ਤੁਹਾਨੂੰ ਪਤਾ ਵੀ ਇਹ ਪੇਸ਼ੈਂਟ ਆ, ਬਿਨਾਂ ਚੀਰ ਫਾੜ ਤੋਂ, ਬਿਨਾਂ ਤੁਹਾਨੂੰ ਕੋਈ ਪਰਹੇਜ਼ ਕਰੇ, ਨਾਲ ਦੀ ਨਾਲ 2 ਘੰਟੇ ਬਾਅਦ ਛੁੱਟੀ ਹੈ ਤੇ ਅਗਲੇ ਦਿਨ ਤੁਸੀਂ ਕੰਮ ਤੇ ਜਾ ਸਕਦੇ ਹੋ ਜੀ। ਤੇ ਭਾਰਤ ਦੀ ਮੈਂ ਕਹਿੰਦਾ ਜਿਹੜੀ ਲੇਟੈਸਟ ਤਕਨੀਕ ਆ, ਜਿਹੜੀ ਆਪਾਂ ਨਵੀਂ ਵਿਧੀ ਕਹਿ ਲਈਏ, ਉਹਦੇ ਨਾਲ ਆਪਰੇਸ਼ਨ ਹੋਣੇ ਆ। ਇੱਕ ਤਾਂ ਡਾਕਟਰ ਸਾਹਿਬ, ਆਪਾਂ ਗੱਲ ਕਰਦੇ ਹਾਂ ਵੀ ਕੈਂਪ ਚਲੋ ਰੂਟੀਨ ਦੇ ਵਿੱਚ ਤੁਹਾਡੇ ਵੈਸੇ ਹੀ ਚੱਲੀ ਜਾਂਦਾ, ਵੀ ਕੈਂਪ ਲਾਉਣ ਦਾ ਕਿਵੇਂ ਮਨ ਚ ਆਇਆ ਵੀ ਪੇਸ਼ੈਂਟ ਤਾਂ ਆਈ ਜਾਂਦਾ, ਚਲੋ ਆਪਾਂ 20,000 ਵਾਲਾ ਆਪਰੇਸ਼ਨ 6 ਚ ਕਿਉਂ ਕਰਦੇ ਹੋ, ਤੁਸੀਂ ਕੀ ਸੋਚਿਆ ਜੀ?
ਸਰ, ਮੈਂ ਇੱਥੇ ਡੇਲੀ ਪੇਸ਼ੈਂਟ ਜਿਹੜੇ ਰੂਟੀਨ ਹੈ, ਜਿਵੇਂ ਆਪਣੇ ਪਿੰਡਾਂ ਦੇ ਮਤਲਬ ਲੋਕ ਹੈ, ਛੋਟੇ ਕਿਸਾਨ ਹੈ ਜਾਂ ਕੋਈ ਜਿਹੜੇ ਮਜ਼ਦੂਰ ਹੈ, ਤੇ ਮੈਂ ਦੇਖਿਆ ਕਿ ਜਦੋਂ ਮੈਂ ਉਹਨਾਂ ਨੂੰ ਕਹਿ ਦਿੰਦਾ ਕਿ ਨਹੀਂ, ਇਹ ਮਤਲਬ ਤੁਹਾਡਾ ਆਪਰੇਸ਼ਨ ਹੀ ਹੋਊਗਾ, ਦਵਾਈਆਂ ਨਾਲ ਨਹੀਂ ਠੀਕ ਹੋਣਾ, ਤਾਂ ਉਹਨਾਂ ਨੂੰ ਜਦੋਂ ਆਪਾਂ ਖਰਚ ਦੱਸ ਦਿੰਦੇ ਆ ਤਾਂ ਉਹ ਬਿਲਕੁਲ ਸਮਰੱਥ ਨਹੀਂ ਹੁੰਦੇ ਕਿ ਇੰਨਾ ਪੇ ਕਰ ਸਕਣ।
ਬਿਲਕੁਲ,
ਇਸ ਲਈ ਮੈਂ ਥੋੜਾ ਜਿਹਾ ਇੱਕ ਦੋ ਪੇਸ਼ੈਂਟ ਨੂੰ ਮਿਲਿਆ ਵੀ, ਉਹਨਾਂ ਦਾ ਖੂਨ ਵੀ ਬਹੁਤ ਜ਼ਿਆਦਾ ਘਟ ਗਿਆ, ਤਾਂ ਉਹ ਵਿਚਾਰੇ ਮਤਲਬ ਉੱਥੇ ਦਾਖਲ ਹੋਏ ਹਸਪੀਟਲ ਦੇ ਵਿੱਚ। ਫਿਰ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਵੀ ਨਹੀਂ, ਇਹਨਾਂ ਗਰੀਬਾਂ ਵਾਸਤੇ ਆਪਾਂ ਕੁਝ ਕਰੀਏ। ਇਸ ਕਰਕੇ ਆਪਾਂ ਇੱਕ ਮਹੀਨਾ ਕੈਂਪ ਲਾ ਰਹੇ ਹਾਂ ਤਾਂ ਜੋ ਆਪਣੇ ਇਲਾਕੇ ਤੋਂ ਤਾਂ ਪੇਸ਼ੈਂਟ ਆਉਣ, ਬਾਹਰ ਵੀ ਜੇ ਕਿਸੇ ਨੂੰ ਕੋਈ ਇਹ ਪ੍ਰੋਬਲਮ ਹੈਗੀ ਹੈ ਤਾਂ ਇੱਕ ਵਾਰੀ ਆਪਣੇ ਹਸਪੀਟਲ ਆ ਕੇ ਜ਼ਰੂਰ ਮਿਲਣ, ਤੇ ਇਸ ਕਰਕੇ ਆਪਾਂ ਇਹ ਮਤਲਬ ਘੱਟ ਰੇਟ ਦੇ ਵਿੱਚ ਕਰ ਰਹੇ ਹਾਂ ਜੀ।
ਨਹੀਂ, ਬਹੁਤ ਵਧੀਆ ਉਪਰਾਲਾ ਡਾਕਟਰ ਸਾਹਿਬ, ਸ਼ਲਾਘਾਯੋਗ ਕੰਮ ਆ। ਤਾਂ ਜ਼ਰੂਰ ਤੁਸੀਂ ਵੀ ਡਾਕਟਰ ਸਾਹਿਬ ਦੀ ਸੋਚ ਦੇ ਨਾਲ ਹਿਸਾਬ ਨਾਲ ਹਨਾ, ਜਿਵੇਂ ਡਾਕਟਰ ਸਾਹਿਬ ਇੰਨੀ ਸੇਵਾ ਨਿਭਾ ਰਹੇ ਆ, ਤਾਂ ਤੁਸੀਂ ਵੀਡੀਓ ਸ਼ੇਅਰ ਕਰਕੇ ਸੇਵਾ ਨਿਭਾਉਣੀ ਆ ਤਾਂ ਕਿ ਹਰ ਇੱਕ ਪੇਸ਼ੈਂਟ ਤੱਕ, ਜਿਹੜਾ ਪੀੜਤ ਆ, ਜਿਹੜਾ ਗਰੀਬ ਆ, ਉਸ ਤੱਕ ਪਹੁੰਚ ਜੇ, ਕਿਉਂਕਿ 20,000 ਵਾਲਾ ਆਪਰੇਸ਼ਨ 6 ਦੇ ਵਿੱਚ ਹੋਣ ਲੱਗਾ। ਜੇ ਕੋਈ ਫਿਰ ਵੀ ਗਰੀਬ ਆ ਤਾਂ ਉਹਦਾ ਆਪਰੇਸ਼ਨ ਫ੍ਰੀ ਦੇ ਵਿੱਚ ਹੋਊਗਾ। ਉਹ ਜੇ ਤੁਹਾਡਾ ਕੋਈ ਪਿੰਡ ਦਾ ਸਰਪੰਚ, ਮੋਹਤਬਰ ਬੰਦਾ ਉਹਨੂੰ ਸਹੀ ਸ਼ਨਾਖਤ ਕਰਕੇ ਦੱਸੂਗਾ ਵੀ ਇਹ ਬੰਦਾ ਵਾਕਈ ਦੇ ਵਿੱਚ ਲੋੜਵੰਦ ਆ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।